ਦਾ ਬਰਕੌਲੀ ਆ ਇਹ ਇਹ ਸਲਾਦ 'ਚ ਜ਼ਿਆਦਾ ਕੰਮ ਆਉਂਦੀ ਆ ਕਹਿੰਦੇ।
ਦਿਨੇ ਬਹੁਤ ਪਾਈ ਉਹਨੂੰ ਹੋ ਗਿਆ ਤਾਂ। ਅੱਗੇ ਕਿੰਨੀ ਹੋ ਗਈ ਤੀ?
ਆਪਣੀ ਲਾਈ ਸੀ? ਹਾਂ, ਮੁੜ ਕੇ ਨਹੀਂ ਲਾਈ ਆਪਾਂ ਨੇ। ਅਸੀਂ ਆ ਕੇ ਪਿੱਛੇ ਪਿੱਛੇ ਆਏ ਹਾਂ ਸਬਜ਼ੀ ਤੋੜਨ ਫੇਰ ਅੱਜ। ਸਬਜ਼ੀ ਦਾ ਤਾਂ ਐਂ ਹੁੰਦਾ ਕੰਮ। ਆਪਣੇ ਜੋਗਾ ਤਾਂ ਮੈਂ ਕਹਿੰਦਾ, ਤੇਰੇ ਜੋਗਾ ਤਾਂ ਤੂੰ ਜਿੰਨਾ ਕੁ ਸਾਗ ਬਣਾਉਣੀ ਨੇ, ਤੇਰੇ ਜੋਗਾ ਤਾਂ ਆਹੀ ਬਹੁਤ ਆ। ਤਾਂ ਵੜਤਾ ਉਹ ਗਠਾ ਪਟਿਆ ਕੱਲ। ਹਾ ਹਾ ਹਾ, ਕਾਹਨੂੰ ਕਹਿੰਦੀ ਆ। ਚੱਲ ਕੀ ਕਰਨਾ
ਤੇ ਨਾਲ ਲਿਖੀ ਨੂਰ ਦਾ ਰਹੂਗਾ ਜਦ ਤੱਕ ਬੜਾ ਹੋਊਗਾ।
ਖਿੱਲ ਕਿਉਂ ਦਰਖਤ ਦੀ ਛਿੱਲ ਦੀਆਂ?
ਕੋਈ ਨਾ, ਇਹ ਵੀ ਟੈਟੂ ਬਹਾ ਰਿਹਾ, ਟੈਟੂ ਬਹਾ ਰਿਹਾ, ਟੈਟੂ ਐਂ ਰਹੂਗਾ।
ਬਸ ਇੱਚੇ ਬਹੁਤ ਆ। ਡੂੰਘਾ ਹੁੰਦਾ ਉਹ ਹਰਨੂਰ। ਕਿਉਂ ਯਾਰ, ਦੁੱਧ ਨਿਕਲਦਾ ਉਹ ਚੋਂ।
ਦੁੱਧ ਨਹੀਂ ਹਰਾ ਹਰਾ ਨਿਕਲਦਾ।
ਕਾਹਨੂੰ ਮਾਫੀ ਖਰਾਬ ਕਰਦੀਆਂ ਦਰਖਤ।
ਇੱਕ ਮਿੰਟ, ਟੈਟੂ ਬਣ
ਹਾਂ ਮਾਨਾ ਟੈਟੂ।
ਸਬਜ਼ੀ ਦਾ ਬਣਾ ਲਾ ਤੂੰ ਵਿੱਚ ਹੋਰ ਟੱਕ
ਕੀ ਬਣਾਉਣਾ?
ਮਿਕਸ ਦਾ ਪੈਕਟ ਪਿਆ ਤਾਂ ਮੈਂ ਕਿਹਾ ਤਾਂ ਕੁਛ ਨਹੀਂ ਸਬਜ਼ੀ ਵੀ ਹੈਗੀ।
ਹੂੰ ਮਿਕਸ ਦਾ ਪੈਕਟ
ਹੂੰ, ਮੈਂ ਕਿਹਾ ਆਪਦੀ ਲਿਆਉਂਦੇ ਵਿੱਚ ਥੋੜੀ ਜਿਹੀ।
ਵੀ ਆਪਦੀ ਮਿਕਸ ਸਬਜ਼ੀ ਬਣਾਉਂਦੇ ਆ।
ਹੂੰ
ਚੱਲ ਫਿਰ ਇੱਧਰ ਵੀ ਦੇਖ ਲਾ ਕਿਹੜੇ ਚ ਬੜਾ ਫੁੱਲ। ਹੁਣ ਇਹਨੂੰ ਗੁੱਡ ਦੇਣਾ, ਪਾਣੀ ਨਹੀਂ ਲਾਉਣਾ ਬਹੁਤ ਦਿਨ।
ਹੂੰ ਹੂੰ ਸੇਮ ਹੀ ਆ ਜੇ ਤਾਂ ਨਾ ਮਰਜ਼ੀ ਪੱਟ, ਇਹ ਤਾਂ ਜ਼ਿਆਦਾ ਨਿਆਣੇ ਆ।
ਪਾਣੀ ਲਾ ਲਾ ਗੋਭੀ ਬਾਜੀ ਕਰੀ ਪਈ ਆ। ਹੂੰ
ਕਿਵੇਂ ਕਮਲੀ ਹੋਈ ਆ। ਇਹਨੂੰ ਗਾਜਰਾਂ ਨੂੰ ਪਾ ਦੇ।
ਪਾਲਕ ਕੱਲ ਮੰਗਦਾ ਕੌਣ ਤਾਂ ਅੰਕਲ ਮੰਗਦਾ ਤਾ,
ਹੂੰ, ਅੰਕਲ ਮੇਰਾ ਤੇ
ਕਿਹਾ ਤਾਂ ਥਾ ਵੀ ਲੈ ਜਾ। ਆਹ ਏ ਸਭ ਤੋਂ ਬੜਾ,
ਪੱਟ ਦੋ ਮੜਾ ਚੱਪਲਾਂ ਤਾਂ ਖਰਾਬ ਹੋ ਜਾਣਗੀਆਂ, ਬੂਟਾਂ ਨਾਲ ਲਾਉਂਦੀ ਨਹੀਂ।
ਨਾਲੇ ਦੀ ਜੜ ਪੱਟੀ ਹੁਣ।
ਜਿੱਥੇ ਪੱਟੀ ਤੇ
ਆਹ ਫੜ, ਛੱਡ ਤਾਂ ਦਿੱਤੀ ਜੜ ਵਿੱਚ, ਛੱਡ ਨਾ।
ਰਹਿ ਗਈ ਨਿਕਲੀ
ਹੋਰ ਤਾਂ ਨਹੀਂ ਚਾਹੀਦਾ?
ਨਾ ਨਾ
ਬਸ ਹੁਣ ਦੋ ਪੱਟ ਗਾਜਰਾਂ
ਨਾ ਗਾਜਰਾਂ ਹੈਗੀਆਂ ਉਹਦੇ ਵਿੱਚ ਬਥੇਰੀਆਂ ਬਸ ਇਹ ਗਾਜਰਾਂ ਦਾ ਬਹੁਤ ਟਾਈਮ ਲੈਣਗੀਆਂ।
ਹੈਗੀਆਂ ਨੇ। ਉਹ ਦੂਜੀ ਗਾਜਰ ਆ,
ਬਸ ਇਹ ਤਾਂ ਫਿਰ ਬਹੁਤ ਟਾਈਮ ਲੈਣਗੀਆਂ, ਇੰਨਾ ਟਾਈਮ ਨਹੀਂ ਫਿਰ ਸਬਜ਼ੀ ਨੂੰ ਲੱਗਣਾ।
ਮੈਂ ਲਵਾਨਾ। ਇਹ ਵੀ ਤਾਂ ਗਾਜਰ ਪੱਕਦੀ ਆ ਯਾਰ ਆਪਣੇ ਵਾਲੀ।
ਵਧੀਆ ਨਹੀਂ ਨਾ ਨਹਿੜਾ ਹੈ ਵਿੱਚ, ਗੱਲ ਤਾਂ ਇਹ ਹੈ ਨਹਿੜਾ ਨਾ ਹੁੰਦਾ ਫਿਰ।
ਫਿਰ ਨਹਿੜਾ ਕੀ ਕਰਨਾ ਹੁਣ,
ਬਹੁਤ ਹੈ ਕਿ ਹੋਰ ਪੱਟ ਰਹੇ ਹੋ? ਸੁੱਕੀ ਸਬਜ਼ੀ ਥੋੜੀ ਰਹਿ ਗਈ।
ਦੇਖ ਲੈ।
ਪਰਸੋਂ ਚੌਲਾਂ 'ਚ ਪੱਟਣ ਨੂੰ ਪਾਈ ਬਹੁਤ ਮਸਾਂ ਮਸਾਂ ਚੱਲੀ। ਅੱਗੇ ਬਹੁਤ ਵਧੀਆ ਸੀ। ਉਹ ਨਹੀਂ ਵਧੀਆ ਲੱਗਦੇ ਇਹਨੂੰ।
ਬਹੁਤ
ਹਮ, ਇੱਕ ਹੋਰ ਤੋੜ ਲੈਂਦੇ, ਕਿਤੇ ਹੈ ਨਹੀਂ ਛੋਟਾ ਜਿਹਾ।
ਹੈਗਾ ਛੋਟਾ ਜਿਹਾ ਗਾਹਾਂ ਗਾਹਾਂ ਹੋਊਗਾ।
ਆਹ ਤਾਂ ਖਰਾਬ ਜਿਹਾ।
ਨਹੀਂ ਨਹੀਂ ਗਾਹਾਂ ਹੋਣਗੇ ਤਾਂ ਸਹੀ। ਪਰਲੇ ਪਾਸੇ ਨੂੰ ਪਾਣੀ ਲੱਗਿਆ ਹੋਇਆ।
ਆਹ ਲੱਗਿਆ ਇੱਧਰ, ਆਹ ਹੈਗਾ ਇੱਧਰ।
ਇੱਕ ਹੋਰੇ ਵੀ ਠਹਿਰ ਜਾ। ਜਾਂ ਪੱਤੇ ਨੂੰ ਮੈਂ ਬਤਾਉਂ ਦੱਸੀ ਗਿਆ ਮੈਂ। ਆਏ
ਇਹਨੂੰ ਵੀ ਲੱਗਿਆ ਸਾਫ ਆ।
ਦੇਖ,
ਲਾਈਟ ਬਿੰਗਾ ਬੈਠਾ ਜਿਹਾ।
ਕੱਟ ਕੇ ਹੀ ਪਾਉਣਾ ਸਬਜ਼ੀ ਚ, ਦੱਸ ਕਹਿੰਦੀ ਵਿੰਗਾ ਟੇਢਾ।
ਇੱਥੋਂ ਖਰਾਬ ਹੋ ਇਹ।
ਇੱਕ ਉਹ ਲੱਗਿਆ ਹੋਇਆ।
ਬਸ ਬਹੁਤ ਆ, ਫਿਰ ਬਤਾਊਂ ਜੇ ਝੱਕਣਗੇ ਥੱਲੇ।
ਘਈਆ ਪਾਉਣਾ ਨਹੀਂ ਵਿੱਚ ਤਾਂ।
ਹਮ, ਭਈਆ ਥੋੜੀ ਵਧੀਆ।
ਹਾਂ ਤੋੜਾ ਹੋ
ਨਾ, ਬਸ ਬਹੁਤ ਆ।
ਬਹੁਤ ਆ ਬਸ ਸਰਜੂ ਇਹਨੇ ਨਾ। ਪਾਣੀ ਇੱਥੇ ਬਹੁਤ ਖੜ ਜਾਂਦਾ। ਅਮਰੂਦ ਲੱਭਿਆ ਨਹੀਂ, ਲੱਭਿਆ ਨਹੀਂ ਅਮਰੂਦ।
ਹਮ, ਬੋਲੀ ਨਹੀਂ ਮੈਂ
ਆ ਨਿੰਬੂ ਕਿਵੇਂ ਪਾਟੇ ਪਏ ਆ।
ਤੁਸੀਂ ਛੱਡ ਪਰੇ, ਇਹਨੂੰ ਪਾਣੀ ਪੂਣੀ ਪਾ ਦੇ ਕਰੋ, ਰੁੱਖਾ ਰੁੱਖਾ ਜਿਹਾ ਹੋਇਆ ਪਿਆ।
ਹਾਂ ਅਮਰੂਦ ਪਾਟੇ ਪਏ ਆ। ਰਸਾ ਭਰਨਾ ਪਾਟ ਗਏ
ਹੂੰ, ਸੁੱਕਿਆ ਪਿਆ ਰਸ, ਸੁੱਕ ਗਿਆ ਰਸ।
ਹੈਂ, ਛੱਡ ਦੇ ਇਹਨੂੰ। ਚੱਲ ਧਨੀਆ ਤੋੜ ਫਿਰ।
ਹੋਣਾ ਤਾਂ ਚਾਹੀਦਾ ਅਮਰੂਦ, ਨਹੀਂ ਤਾਂ ਨਹੀਂ ਹੈਗਾ।
ਨੂਰ ਕੱਲ ਨੂਰ ਨੇ ਬਹੁਤ ਫੋਲਿਆ, ਨੂਰ ਨੇ ਬਹੁਤ ਫੁੱਲਾਂ ਫਲੀ ਕਰੀ ਇਹਦੀ।
ਨੂਰ ਪੱਕਣ ਨਹੀਂ ਦਿੰਦੀ, ਕੱਚੀ ਖਾਈ ਜਾਂਦੀ।
ਹਾਂ ਪਰਸੋਂ ਬਾਰੇ ਬਾਬੇ ਨੂੰ ਕਹਿੰਦੀ ਤੈਨੂੰ ਦੰਨੀ ਆ, ਕਹਿੰਦੀ ਮੈਂ ਲੱਭ ਕੇ ਉਹ ਫੋਲੀ ਗਏ ਉਹਨੇ ਲੱਭੇ ਨਹੀਂ। ਇਹ ਬ- ਪੱਤਾ ਇਹਦਾ ਅਮਰੂਦਾਂ ਵਰਗਾ ਨਹੀਂ ਹੈਗਾ।
ਅਮਰੂਦਾਂ ਵਰਗਾ ਤਾਂ ਹੈਗਾ, ਜਿਵੇਂ ਇਹਦਾ ਚੌੜਾ ਇਹ ਪੱਤਾ।
ਨਹੀਂ ਉਹ ਹਰੇਕ ਹੀ ਦੇਖ ਕੇ ਕਹਿੰਦਾ ਪੱਤਾ ਦਰਖਤ ਕਾਹਦਾ।
ਅਮਰੂਦ ਦਾ ਨਹੀਂ ਹੈਗਾ ਇਹ ਪੱਤਾ। ਆਹ ਦੇਖ ਤਾਂ ਇਹਦਾ ਹੈ ਜਾਮ।
ਅਗਲਾ ਦੇਖ ਕੇ ਕਹਿੰਦਾ ਮ- ਦਰਖਤ ਕਾਹਦਾ, ਮਹਾਂ ਬਾਬੇ ਅਮਰੂਦ ਦਾ, ਕਹਿੰਦਾ ਅਮਰੂਦ ਥੋੜੋ ਆ ਇਹ। ਲੈ ਦੱਸ, ਉਦਣ ਪੀਰਾ ਬਾਬਾ ਕਹੇ, ਕਹਿੰਦਾ ਅਮਰੂਦ ਥੋੜੋ ਆ ਇਹ।
ਉਹ ਤੋਂ ਤੋੜ ਲਾਂ, ਮੈਂ ਕਹਿੰਦੀ ਉੱਧਰੋਂ ਤੋੜ ਲੈਂਦੇ ਹਾਂ, ਨਾਲੇ ਬੂਟ ਸੁੱਕੇ ਬੂਟ ਸੁੱਕੇ ਰਹਿਣਗੇ।
ਘਰੇ ਆ ਬਹੁਤ ਬੜਾ ਬੜਾ।
ਆ ਵੀ ਬਥੇਰਾ ਖੜਾ। ਤੂੰ ਤੋੜ ਦੇ।
ਲੈ
ਤੁਸੀਂ ਤੋੜ ਦੋ ਤੁਸੀਂ। ਤੂੰ ਨਿਕਲ ਜਾਂਦਾ ਕਈ ਵਾਰ।
ਚੱਲ ਇੰਨੀ ਕੁ ਇੱਜ਼ਤ ਤਾਂ ਸਾਨੂੰ ਰਾਸ ਵੀ ਨਹੀਂ ਆਉਂਦੀ,
ਸੌਰੀ।
ਜ਼ਿਆਦਾ ਇੱਜ਼ਤ ਦੇ ਹੱਕ 'ਚ ਨਹੀਂ ਹੈਗੇ ਅਸੀਂ।
ਹੂੰ। ਨਹੀਂ ਆ, ਇੰਨਾ ਤਾਂ ਕਰਦੇ ਆ, ਕਈ ਵਾਰ ਨਿਕਲ ਜਾਂਦਾ।
ਇਹ ਨਾ ਜੇ ਕੋਈ ਕੱਖ ਦਾ ਡੱਕਾ ਹੈਗਾ ਵਿੱਚ, ਉਹਨੂੰ ਪਹਿਲਾਂ ਹੀ ਐਂ ਕੱਢ ਲਾ।
ਹੂੰ।
ਠੀਕ ਆ, ਇਹ ਨਹੀਂ ਆਉਂਦਾ।
ਬਸ ਕਰੋ, ਬਹੁਤ ਆ।
ਪਿਆਜ਼ ਤਾਂ ਨੀ ਲੈਣਾ ਵਿੱਚ। ਜਿਹੜੀਆਂ ਉਰੇ ਤੇਰੀਆਂ ਮਿਰਚਾਂ ਲਾਈਆਂ ਤੇ ਗਾਇਬ ਗੂਬੇ ਹੋ ਗਈਆਂ।
ਕਿੱਥੇ?
ਉਰੇ ਉਰੇ ਹੈਗੀਆਂ ਤੀਆਂ ਦੋ ਕੁ, ਸੁੱਕ ਸੱਕੇ ਗਏ ਬੂਟੇ, ਸੁੱਕ ਗਏ।
ਗੱਠੇ ਹੋ ਲੈਣ ਦੋਨੋਂ ਕੱਚਿਆਂ ਨੂੰ ਨਾ ਤੋੜੀ ਜਾਓ ਵਿਚਾਰਿਆਂ ਨੂੰ।
ਹੂੰ
ਕੱਲ ਉਹ ਵਿਚਾਰਾ ਮਾੜਾ ਜਿਹਾ ਇਕੱਠਾ
ਮੈਂ ਤਾਂ ਯਾਰ ਚੌਲਾਂ ਨਾਲ ਖਾਣ ਨੂੰ ਲਿਆਇਆ ਤਾਂ ਤੂੰ ਕਹਿ ਅੱਜ ਦਿੱਤਾ ਕੱਲ੍ਹ ਦਾ।
ਕੱਲ ਭੁੱਲ ਗਏ।
ਮੈਂ ਤਾਂ ਧੋ ਕੇ ਰੱਖਿਆ ਤਾਂ ਮੈਂ ਕਿਹਾ ਖਾਵਾਂਗੇ।
ਇਕੱਠੇ ਹੋਰ ਲਾ ਦਈਏ ਲਿਆ ਕੇ।
ਹੈਂ,
ਗਿੱਲਾ ਕਿੰਨਾ ਹੋ ਗਿਆ।
ਚੱਲ ਕੁੱਟ ਲਾਂਗੇ ਹੁਣ। ਚੱਲ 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 ਚੱਲ।
ਗੁੱਡਣ ਦਾ ਨਾਮ ਤਾਂ ਪਕਾ ਕੇ ਕਰਦਾ ਹੁੰਦਾ। ਗੁੱਡ ਤਾਂ ਦਿੰਦੇ ਆ, ਪਰ ਪਹਿਲਾਂ ਤਾਂ ਹੁੰਦਾ ਵੀ ਹਾਏ ਗੁੱਡਣਾ ਏ। ਇਹਨਾਂ ਦਾ ਇਸ਼ਨਾਨ ਕਰਾ ਕੇ ਲਿਆਇਓ ਗਾਜਰਾਂ ਦਾ।
ਗਾਜਰਾਂ ਦਾ ਇਸ਼ਨਾਨ ਪਾਣੀ
ਇਹਨਾਂ ਦਾ ਨਾ ਇੱਦਾਂ ਹੀ ਕਰਾ ਲਓ।
ਇੱਥੇ ਹੀ ਕਰਾ ਦੇਣੀ ਆਪਾਂ ਨੇ ਇਹਦੇ। ਹੋਰ ਤੋਂ ਇਹਦਾ ਸ- ਕੱਟਾ ਸਿਰ ਕੱਟ, ਸਿਰ ਕੱਟ।
ਹੁਣ ਮੈਡਮ ਨੂੰ ਸਮਾਨ ਦਾ ਪਤਾ।
ਮੜੂ ਕੌਣ ਦਾ ਪਾਣੀ ਤੋਂ ਡਰਦੀ ਆ।
ਮੇਰੇ ਬੂਟ ਗਿੱਲੇ ਹੋ ਜਾਣੇ ਆ, ਸੁੱਕੇ ਪਏ ਨੇ ਤੇ ਗਿੱਲੇ ਠੰਡੇ ਠੰਡੇ ਲੱਗੀ ਜਾਂਦੇ ਆ। ਪਾਣੀ ਗਰਮ ਆਉਂਦਾ, ਗੀਜ਼ਰ ਚੱਲਦਾ।
ਗੀਜ਼ਰ ਚੱਲਦਾ ਹੋਣਾ ਅੰਦਰ ਤਾਂ ਟਿਊਟੀਆਂ 'ਚ ਘੁੰਮ ਜਾਂਦਾ।
ਨੂਰ ਨੂੰ ਨਾਲ ਚਲੋ ਵਧੀਆ, ਨਾ ਵੀ ਵਿਚਾਰਿਆਂ ਦੀ ਗਰਮ ਨਾਲ ਨਹਾਈ ਧੋਈ ਹੋ ਗਈ ਦਿਲ। ਅਸੀਂ ਤਾਂ ਸਬਜ਼ੀਆਂ ਵੀ ਤੱਤੇ ਪਾਣੀ ਨਾਲ ਨਹਾਉਂਦੇ
ਹਾਂ ਹਾਂ, ਸਬਜ਼ੀ ਵੀ ਸਾਡੇ ਤੱਤੇ ਪਾਣੀ ਨਾਲ ਧੋ ਹੁੰਦੀ ਆ।
ਗੀਜ਼ਰ ਕਰਕੇ
ਕਰਦਾ ਬੰਦ ਹੁਣ ਮੈਂ ਚੁਕਾਉਣਾ ਲਿਆ, ਮੈਂ ਚੁਕਾਉਣਾ।
ਆ ਚੱਕ ਲਓ ਭਾਵੇਂ।
ਜਿਹੜਾ ਔਖਾ ਧਨੀਆ ਉਹ ਮੈਨੂੰ ਫੜਾ ਦੇ, ਜਿਹੜਾ ਸਿਰੇ ਤੱਕ ਉੱਡਦਾ ਜਾਊ।
ਹਾਂ, ਇਹੀ ਲੋਟ ਆਉਂਦਾ ਆ। ਕੁੱਤਾ ਵਿਚਾਰਾ ਕਿੱਥੇ ਭੱਜਿਆ ਜਾਂਦਾ, ਕੁੱਤਾ ਭੱਜੇ ਤੇ ਕਿੰਨ ਭੱਜੀ ਜਾਂਦਾ।
ਹੈਂ, ਕੁੱਤਾ ਪਟਾਕਾ ਚੱਲੇ ਤੇ।